ਦੁਕਾਨ ਰੈਨੋਵੇਟ ਹੋ ਜੇ ਇੱਕ ਵਾਰੀ, ਇਸ ਤੋਂ ਬਾਅਦ ਬਣਾਵਾਂਗੇ ਵਧੀਆ।
ਰੈਨੋਵੇਟ ਕਰਾਉਣੀ ਹੈ ਦੁਕਾਨ ਪਹਿਲਾਂ।
ਆਹ ਦੇਖੋ।
ਲੈ ਵੀ ਆਪਣੇ ਵੀਰੇ ਹੈ, ਲੈ ਵੀਰੇ ਹੁਣ ਆਪਾਂ ਦੋਰਾਹੇ ਸ਼ਹਿਰ ਆ ਗਿਆ ਵੀਰ ਬਿਮਲ ਪੱਗਾਂ ਕੁੜਤਾ ਪਜਾਮਾ। ਆਪਾਂ ਵੀਰੇ ਦੀ ਦੁਕਾਨ ਤੋਂ ਚਾਦਰਾ ਤੇ ਪਟਕਾ ਹੈ ਵੀਰੇ
ਹਾਂਜੀ ਹਾਂਜੀ
ਚੈੱਕ ਦਾ। ਲੈ ਵੀ ਹੁਣ ਆਪਾਂ ਵੀਰੇ ਤੋਂ ਚਿੱਟਾ ਚਿੱਟਾ ਚਾਦਰਾ ਕਟਾ ਲਿਆ ਵੀਰੇ, ਠੀਕ ਆ। ਹੁਣ ਆਪਾਂ ਨੂੰ ਇੱਕ ਕੱਟਣਾ ਵੀਰੇ, ਆਪਾਂ ਚੈੱਕਦਾਰ ਪਰਨਾ,
ਹਾਂਜੀ, ਮਿਲ ਜੂਗਾ ਜੀ ਬਿਲਕੁਲ।
ਚੈੱਕਦਾਰ ਪਰਨਾ ਵੀ ਲੈਣਾ। ਹੁਣ ਆਹ ਕੱਟਤਾ ਵੀਰੇ,
ਹਾਂਜੀ,
ਇਹ ਹੋ ਗਿਆ ਆਪਣਾ ਚਿੱਟਾ ਚਾਦਰਾ। ਆਹ ਲੈ ਵੀ ਆਪਾਂ ਵੀਰੇ ਦੀ ਦੁਕਾਨ ਤੋਂ ਚਾਦਰਾ ਚੂਦਰਾ ਕਟਾ ਲਿਆ ਮਿੱਤਰੋ। ਹੁਣ ਆਪਾਂ ਪੰਜਾਬੀ ਲੁੱਕ ਦੇ ਵਿੱਚ ਆਪਾਂ ਬਲੌਗ ਠੋਕੀ ਜਾਣੇ ਨੇ। ਆਹ ਲੈ ਪੱਗਾਂ ਵੀਰੇ ਤੋਂ ਲੈਣੀਆਂ ਰੰਗ ਰੰਗ ਬਰੰਗੀਆਂ। ਵੀਰੇ ਆਪਣੀ ਦੁਕਾਨ ਦਾ ਨਾਮ ਕੀ ਆ?
ਗਿਆਨੀ ਕਲੋਥ ਹਾਊਸ ਜੀ।
ਗਿਆਨੀ ਕਲੋਥ ਹਾਊਸ ਹੈ। ਲੈ ਫਿਰ ਵੀਰੇ ਦੀ ਦੁਕਾਨ ਤੋਂ ਆਪਾਂ ਲੈ ਕੇ ਜਾਈਦੇ ਨੇ ਪਟਕੇ ਜਿਹੜੇ ਬੰਨੇ ਹੁੰਦੇ ਆ। ਹੁਣ ਚੈੱਕਦਾਰ ਪਰਨਾ ਵੀਰੇ ਦਾ।
ਆਹ ਲਓ ਜੀ ਪਰਨੇ ਦੇ ਵਿੱਚ ਆਹ ਚੈੱਕ ਆ ਜਾਣਾ।
ਚੈੱਕ ਵੀਰੇ ਕਿਹੜਾ ਲਈਏ, ਬਰੀਕ ਲਈਏ ਕਿਹੜਾ ਲਈਏ ਹੁਣ?
ਬਰੀਕ ਚੱਲਦਾ ਜੀ ਅੱਜ ਕੱਲ੍ਹ ਤਾਂ।
ਵਧੀਆ ਦੇ ਦੇ ਵੀਰੇ ਫਿਰ। ਹੁਣ ਜਿਹੜਾ ਪਹਿਲਾਂ ਲਗਾਇਆ ਸੀ ਆਹ, ਇਹ ਤਾਂ ਤੇਰੇ ਕੋਲ ਕੱਟਿਆ ਕਟਾਇਆ ਵੀਰੇ 3 ਮੀਟਰ ਹੈ ਨਾ,
ਹਾਂਜੀ
ਇਹ ਤਾਂ ਹੈਗਾ ਹੀ ਹੈਗਾ ਪੀਸ। ਇਹ ਯਾਰ ਇੱਕ ਛੋਟਾ ਲੈਣਾ ਵੀਰੇ ਯਾਰ, ਥੋੜਾ ਜਿਹੜਾ ਮਤਲਬ ਐ ਮੋਢੇ ਤੇ ਰੱਖਿਆ ਜਾਵੇ ਵੀਰੇ, ਜਿਵੇਂ ਹੁਣ ਐ ਛੋਟਾ ਪਰਨਾ ਜਿਵੇਂ ਯਾਰ ਐ ਮੋਢੇ ਤੇ ਰੱਖਿਆ ਜਾਵੇ ਐ
ਇੱਕ ਆਪਾਂ ਲੈਣਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਦੇ ਦਾਂਗੇ।
ਹੈ। ਆਹ ਜਿਹੜਾ ਪੀਸ ਹੈ ਇਹ ਕਿੰਨੇ ਦਾ ਹੈ?
ਦੇ ਦਾਂਗੇ ਜੀ। ਇਹ 80 ਰੁਪਏ ਮੀਟਰ ਹੈ ਜੀ, ਜਿੰਨੇ ਮਰਜ਼ੀ ਮੀਟਰ ਲੈ ਲਓ।
ਇਹ 80 ਰੁਪਏ ਮੀਟਰ ਨਾ। ਇਹ 3 ਮੀਟਰ ਸੀਗਾ ਨਾ, 3 ਮੀਟਰ ਯਾਰ ਮੋਢੇ ਤੇ ਰੱਖਿਆ ਜ਼ਿਆਦਾ ਲੱਗਦਾ ਹਨਾ।
ਹਾਂਜੀ, 3 ਮੀਟਰ। ਨਹੀਂ, ਵੱਡਾ ਲੱਗੂਗਾ ਜੀ ਇਹ ਤਾਂ, 2.25 ਮੀਟਰ ਹੁੰਦਾ ਮੋਢੇ 'ਤੇ।
ਮੋਢੇ ਵਾਲਾ 2.25 ਮੀਟਰ ਹੁੰਦਾ।
ਹਾਂਜੀ ਹਾਂਜੀ, 2.25
ਲੈ ਫਿਰ ਇਹਨੂੰ 2.25 ਮੀਟਰ ਕਰ ਦੇ।
ਕਰ ਦਿੰਦੇ ਹਾਂ।
ਮੋਢੇ ਤੇ ਰੱਖਿਆ ਹੋਊ ਚੱਕ ਦਾ, ਫਿਰ ਥੱਲੇ ਚਿੱਟਾ ਚਾਦਰਾ ਹਨਾ, ਚਿੱਟਾ ਕੁੜਤਾ ਪਾ ਕੇ। ਲੈ ਵੀ ਮਿੱਤਰੋ ਫਿਰ ਹੁਣ ਆਪਾਂ ਕਰ ਦਾਂਗੇ ਘੜੇਲ ਕੱਢ ਦਾਂਗੇ, ਦੇਖੀ ਚੱਲੋ ਫਿਰ ਹੁਣ। ਆਹ ਲੈ ਮਿੱਤਰੋ ਹੁਣ ਆਪਾਂ ਚੈੱਕ ਦਾ ਪਰਨਾ ਹਨਾ, ਡੱਬੀਆਂ ਵਾਲਾ ਘਸੋਤਾ। ਕਿੰਨੇ ਕਰਨਾ ਵੀਰੇ? 3.25 ਮੀਟਰ ਕਰ ਲੈਂਦੇ।
3.25 ਮੀਟਰ ਜੀ।
3.25 ਮੀਟਰ ਲੈ ਮਿੱਤਰਾ ਮਿਣਦੇ ਫਿਰ 3.25 ਮੀਟਰ ਵੀਰੇ ਆਉਣ ਦੇ ਫਿਰ।
ਹਾਂਜੀ ਹਾਂਜੀ, ਸਵਾ।
ਹੁਣ ਚੈੱਕ ਦੇ ਪਰਨੇ 'ਚ ਬਲੌਗ ਆਊਗਾ, ਅੱਜ ਆਪਾਂ ਕੱਢ ਦੇਣਾ ਕੰਮ। ਮਿੱਤਰ ਪਿਆਰਾ ਵੀਰ ਸਾਡਾ ਬਹੁਤ ਪ੍ਰੇਮੀ ਬੰਦਾ ਇਹ। ਇਹ ਆਪਾਂ ਨੂੰ ਵਧੀਆ ਵਧੀਆ ਰੰਗ ਦਿੰਦਾ ਹੁੰਦਾ ਪੱਗਾਂ ਦੇ। ਇਹਦੇ ਕੋਲ ਰੰਗ ਵੀ ਬਹੁਤ ਸੋਹਣੇ ਪਏ ਨੇ ਪੱਗਾਂ ਦੇ ਸਾਰੇ। ਇਹਦੇ ਕੋਲ ਪਟਕਿਆਂ ਦੇ ਰੰਗ ਵੀ, ਇਹਦੇ ਵਿੱਚੋਂ ਆਪਾਂ ਤਾਂ ਸਿਲੈਕਟ ਕਰਿਆ ਰੰਗ ਤਾਂ ਆਹ ਪਏ ਸੀ ਵੀਰੇ ਕੋਲੇ ਸਹੀ ਚੈੱਕ ਦਾ। ਮੈਨੂੰ ਆਹ ਵੀ ਵਧੀਆ ਲੱਗਿਆ ਸੀ ਯਾਰ ਰੰਗ ਹਨਾ, ਕੁੜਤੇ ਪਜਾਮੇ ਨਾਲ ਵੀ ਸੋਹਣਾ ਲੱਗੂਗਾ। ਚੱਲ ਚਿੱਟੇ ਚਾਦਰੇ ਨਾਲ ਕੁੜਤੇ ਨੂੰ।
ਆ ਵੀ ਦਿਖਾ ਦਿਓ, ਸਾਰੇ ਕੁੜਤੇ ਪਜਾਮੇ ਲੱਗੇ ਹੋਏ ਨੇ। ਆ ਸਾਰੇ ਵਾਈਟ ਨੇ।
ਇੱਧਰ ਸਾਰੇ
ਵਾਈਟ ਦੇ ਵਿੱਚ ਤੁਹਾਨੂੰ ਪੇਪਰ ਕਾਟਨ, ਗੀਜ਼ਾ ਕਾਟਨ, ਤੁਹਾਨੂੰ ਰਿੰਕਲ ਫ੍ਰੀ ਹਰ ਮਟੀਰੀਅਲ ਮਿਲੂਗਾ ਜੀ।
ਰਿੰਕਲ ਫਰੀ ਕਿਉਂ
ਬੈਂਬੂ ਕਾਟਨ ਵੀ ਹੈਗੀ ਇਹਦੇ 'ਚ, ਮਤਲਬ ਹਰੇਕ ਤਰ੍ਹਾਂ ਦਾ ਕੱਪੜਾ ਮਿਲ ਜੂਗਾ ਇੱਥੋਂ।
ਇੱਥੇ ਹਰੇਕ ਤਰ੍ਹਾਂ ਦਾ। ਵੀਰੇ ਦਾ ਸੁਭਾਅ ਬਹੁਤ ਵਧੀਆ ਵੀਰੇ, ਕੋਈ ਮਤਲਬ ਕੱਸ ਕੇ ਰੇਟ ਨਹੀਂ ਲਾਉਣਾ, ਵਧੀਆ ਨਰਮਾਈ ਨਾਲ ਜਿੰਨਾ ਤੁਸੀਂ ਆਪਾਂ ਲੈਸ ਲੂਸ ਕਰਨ ਨੂੰ ਕਹਿੰਦੇ ਆ ਵੀਰੇ ਕਰ ਲੈਂਦਾ ਯਾਰ।
ਇੱਧਰ ਨਹੀਂ ਵੀਰਾ ਐ ਮਤਲਬ ਬਹੁਤ ਨਰਮ ਸੁਭਾਅ ਦੇ ਬੰਦੇ ਨੇ। ਆਪਾਂ ਤਾਂ ਹਰੇਕ ਕੋਈ ਵੀ ਪਟਕਾ, ਕੋਈ ਪੱਗ ਆ, ਆਪਾਂ ਇਹਨਾਂ ਦੀ ਦੁਕਾਨ ਤੋਂ ਲੈ ਕੇ ਜਾਈਦੀ ਆ। ਬਹੁਤ ਵਧੀਆ ਸੁਭਾਅ ਦੇ ਬੰਦੇ ਆ ਐਨ। ਹੁਣ ਆਪਾਂ ਨੂੰ ਵੀਰੇ ਉਹਨਾਂ ਨੇ ਐਨ ਚਾਦਰਾ ਚੂਦਰਾ ਅੱਜ ਪਰਨਾ ਪੁਰਨਾ ਚੈੱਕ ਦਾ ਤੁਹਾਨੂੰ ਦੱਸਾਂਗੇ, ਗਾਹਾਂ ਲਾ ਕੇ ਦਿਖਾਉਂਦੇ ਆ। ਕਟਵਾ ਲਿਆ ਬਾ, ਘਰੇ ਜਾ ਕੇ ਲਾ ਕੇ ਨਾ ਤੁਹਾਨੂੰ ਲੁੱਕ ਦਿਖਾਵਾਂਗੇ ਇਹਨਾਂ ਦੀ। ਫਿਰ ਜ਼ਰੂਰ ਕਰਿਓ ਵੀਰੇ ਜਾਣੀ ਯਾਰ ਲਾਈਕ ਸ਼ੇਅਰ ਹੈ। ਆਇਆ ਕਰੋ ਦੋਰਾਹੇ। ਵੀਰੇ ਦੁਬਾਰਾ ਫੇਰ ਦੱਸਿਓ, ਮੈਂ ਨਾਂ ਭੁੱਲ ਗਿਆ।
Giani cloth house urban fabrics.
Giani cloth house
Urban fabrics.
Urban fabrics. ਇੰਨਾ ਆਪਾਂ ਨੂੰ ਅੰਗਰੇਜ਼ੀ ਨਾ ਪੂਰਾ ਆ ਜਾਓ ਲੈ ਵੀਰਾ ਦਾ।
Doraha ਸ਼ਹਿਰ ਹੈ ਜੀ ਆਪਣਾ, railway road Doraha, main market ਹੈ ਜੀ ਦੋਰਾਹੇ ਦੀ। ਇੱਥੇ ਤੁਸੀਂ ਕਦੇ ਵੀ ਵਿਜ਼ਿਟ ਕਰੋ, ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਓਪਨ ਰਹਿੰਦੀ ਹੈ shop, Monday to Sunday ਹਰੇਕ ਦਿਨ Open ਰਹਿੰਦੀ ਹੈ।
Monday to Sunday.
ਕੋਈ ਇਹ ਨਹੀਂ ਹੈਗਾ ਵੀ ਸੰਡੇ ਨੂੰ ਸ਼ਾਪ ਕਲੋਜ਼ ਹੋਊਗੀ। ਹਾਂ, ਸੰਡੇ ਨੂੰ ਅਸੀਂ 1 ਘੰਟਾ ਐਡਵਾਂਸ ਚਲੇ ਜਾਂਦੇ ਹਾਂ, 8 ਵਜੇ ਚਲੇ ਜਾਂਦੇ ਹਾਂ, ਬਟ ਉੱਦਾਂ ਹਰੇਕ ਦਿਨ ਓਪਨ ਰਹਿੰਦੀ ਹੈ ਸ਼ਾਪ।
ਹਾਂ,
Thank you ਜੀ। ਆ ਲਓ ਜੀ।
thank you ਜੀ। ਆਪਾਂ ਹੁਣ ਘਰੇ ਆ ਗਏ ਨਾ ਦੋਰਾਹੇ ਤੋਂ ਚਾਦਰਾ ਪਰਨਾ ਲੈ ਕੇ, ਆਦੇ ਗੱਡੀ ਵਿੱਚੋਂ ਕੱਢਿਆ ਹੋਣਾ ਲਿਫਾਫਾ ਹੈ, ਇਹਦੇ ਵਿੱਚ ਆਪਣਾ ਕੁੜਤਾ ਚਾਦਰਾ ਪਰਨਾ। ਹੁਣ ਆਪਾਂ ਘਰੇ ਆ ਗਏ, ਆ ਗੱਡੀ ਚੋਂ ਨਾਲ ਕੱਢ ਲਿਆ ਖੁੰਡਾ, ਆਦੇ ਖੁੰਡਾ ਵੀ ਲਿਆਂਦਾ ਆਪਾਂ। ਹੁਣ ਆਪਾਂ ਚੱਲੇ ਆ ਆਪਣੇ ਬੰਦੇ ਕੋਲ ਮੋਟਰ ਤੇ। ਹੁਣ ਚਾਦਰਾ ਲਾ ਕੇ ਮੋਢੇ ਤੇ ਪਰਨਾ ਰੱਖ ਕੇ ਖੁੰਡਾ ਖੰਡਾ ਲਾ ਕੇ ਤੁਹਾਨੂੰ ਦਿਖਾਉਂਦੇ ਆ। ਬਣੇ ਰਹੋ ਬਸ ਤੁਸੀਂ, ਚੱਕ ਦੇਣੇ ਆਪਾਂ ਫੱਟੇ ਅੱਜ। ਮਿੱਤਰੋ ਰੱਖਿਆ ਮੋਢੇ ਤੇ ਖੁੰਡਾ, ਜਾ ਰਿਹਾ ਆ ਸਕੂਟਰੀ ਤੇ, ਮਾਰਿਆ ਮੋਢੇ ਤੇ ਖੁੰਡਾ, ਜਾ ਕੇ ਲਾਉਂਦੇ ਆ ਚਾਦਰਾ ਚੂਦਰਾ, ਬਣੂਗੀ ਗੱਲ ਹੁਣ। ਹਾਂ, ਆਪਣੀ ਸਕੂਟਰੀ ਜਿੰਦਾਬਾਦ ਆ, ਦੇਖ ਲਾ ਮੂਹਰੇ ਟੰਗਿਆ ਲਫਾਫਾ ਤੇ ਵਿੱਚ ਆਪਣੇ ਚਾਦਰੇ ਚੂਦਰੇ ਚੱਕ ਦਾਂਗੇ ਫਟੇ। ਲੈ ਵੀ ਮਿੱਤਰੋ ਆ ਗਏ ਆਪਾਂ ਮੋਟਰ ਤੇ। ਆ ਲਓ ਜੀ, ਆ ਗਏ ਮੋਟਰ ਤੇ, ਹੈਂ ਪਹੁੰਚ ਗਏ ਮੋਟਰ ਤੇ। ਹੁਣ ਬਸ ਆਪਾਂ ਮੋਟਰ ਤੇ ਖੜ ਕੇ ਹੁਣ ਆ ਲਾ ਕੇ ਖੁੰਡੇ ਦੇ ਕਾਗਜ਼ ਕੂਗਜ਼ ਨਾ, ਬਸ ਆ ਸਟੈਂਡ ਲਾ ਲੈਣ ਦਾ ਸਕੂਟਰੀ ਦਾ ਮਾੜਾ ਜਿਹਾ। ਰੱਬ ਰੱਖੇ ਸੁੱਖ ਪ੍ਰਮਾਤਮਾ। ਹੈ ਆ ਲੈ, ਆ ਸਕੂਟਰੀ ਖੜਾਤੀ, ਆ ਖੁੰਡਾ, ਆਪਾਂ ਮੋਟਰ ਤੇ ਆ ਗਏ। ਲੈ ਹੈਂ ਮੋਟਰ ਤੇ ਆ ਗਏ। ਹੁਣ ਆਪਾਂ ਬਸ ਆ ਸਕੂਟਰੀ ਦੇ ਲਾਹ ਕੇ ਹੁਣ ਲਿਫਾਫਾ ਲਫੂਫਾ ਸਕੂਟਰੀ ਦੇ ਹੈਂਡਲ ਤੋਂ ਆ ਗਏ। ਨਾਲ ਆ ਮੁੰਡੇ ਬਾਈ ਬੈਠਿਆ ਕਰਨ ਹੁਣੀ ਵੀ ਆਉਂਦੇ ਆ, ਉਹ ਆਉਂਦੇ ਆ। ਬਸ ਖੁੰਡੇ ਤੋਂ ਕਾਗਜ਼ ਕੂਗਜ਼ ਲਾਹ ਕੇ ਬਣਾਉਂਦੇ ਆ ਹੁਣ ਬਲੌਗ, ਚਾਦਰਾ ਚੂਦਰਾ ਲਾਉਂਦੇ ਆ। ਹੈ ਐ ਖੁੰਡਾ ਖਾਂਡਾ ਰੱਖ ਕੇ ਮੋਢੇ ਤੇ। ਆਹ ਲੈ ਵੀ ਮੁੰਡੇ ਆ ਗਏ ਕਰਨ ਹੁਣੀ। ਕਿਉਂ ਖੁੰਡਾ ਘੈਂਟ ਆ?
ਕਹਿੰਦੇ ਖੁੰਡੇ ਖਾਂਡੇ ਅੰਕਲ ਉਹਨਾਂ ਦੇ ਦੇ ਜਾਂਦੇ, ਹੁਣ ਚਾਦਰੇ ਚੂਦਰੇ ਲਾਉਣਗੇ ਤੇ ਵੀਡੀਓ ਪਾਉਣਗੇ।
ਹਾਂ ਹਾਂ, ਵੀਡੀਓ ਪਾਵਾਂਗੇ ਹੁਣ। ਹਾਂ ਤੂੰ ਐ ਖੁੰਡਾ ਦੱਸ, ਆ ਗਏ ਮੁੰਡੇ ਹੁਣ ਆਪਣੇ ਨਾਲ ਦੇ, ਕਰਨ ਬਾਈ ਹੁਣੀ ਤੇ ਮੁੰਡਾ ਨਾਂ ਦੱਸ ਦੇ ਆਪਣਾ ਹੁਣ।
ਬਹੁਤ ਓਕੇ ਆ ਰਿਪੋਰਟ। ਮੁੰਡਿਆਂ ਦਾ ਇਹ ਸੇਵਕਾ, ਸੇਵਕਾ ਕੰਮ ਖਤਰੇ ਵਾਲਾ, ਉਹ ਵਾਲਾ ਸੇਵਕਾ ਹੈ।
ਆਓ ਸੇਵਕਾ, ਓ ਸੇਵਕਾ, ਏ ਸੇਵਕਾ, ਕੰਮ ਖਤਰੇ ਦਾ। ਅੱਛਾ, ਉਹ ਵਾਲਾ ਸੇਵਕਾ ਹੈ।
ਮੈਨੂੰ ਕਿਉਂ ਨਹੀਂ ਤੂੰ ਪਹਿਲਾਂ ਦੱਸਿਆ? ਦੱਸਿਆ ਵੀ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਹਾਂ, ਇਹ ਜੱਸਿਆ ਤੂੰ ਕਿਉਂ ਨਹੀਂ ਪਹਿਲਾਂ ਦੱਸਿਆ?
ਲਓ, ਇਹਦਾ ਉਦਘਾਟਨ ਕਰੋ ਮਾੜਾ।
ਉਦਘਾਟਨ ਇਹ ਤੇ ਕਾਗਜ਼ ਕੂਗਜ਼ ਲਾ ਦੇ ਹੁਣ ਆੜੀ ਬਣ ਕੇ, ਹੈ ਐਨ ਬਣਾ ਦੇ ਇਹਨੂੰ, ਚਮਕ ਲਿਸ਼ਕਦਾ ਕਰਦੇ।
ਕਾਗਜ਼ ਲਾ ਦੇ।
ਫਿਰ ਉਧਰ ਮੈਨੂੰ ਚਾਦਰਾ ਚੂਦਰਾ ਬੰਨ੍ਹਦੇ ਆ ਹੁਣ, ਫਿਰ ਦੱਸੀ ਫਿਰ ਮੇਰੀ ਖੁੰਡੇ ਨਾਲ ਵੀ ਚਾਦਰੇ ਨਾਲ ਲੁੱਕ ਕਿਹੜੀ ਲੱਗਦੀ ਆ।
ਲਓ ਆ ਲੁੱਕ,
ਡੱਬੀ ਵਾਲਾ ਪਰਨਾ ਹੁਣ ਬੰਨ੍ਹ ਲਈਏ ਫਿਰ,
ਲੁੱਕ ਘਾਤਕੀ ਲੱਗਣੀ ਆ।
ਹੈਂ? ਲੁੱਕ ਤਾਂ ਆਪਣੀ ਫਿਰ ਘਾਤ ਕੇ ਲੱਗਣੀ ਆ, ਪੰਜਾਬੀ ਲੁੱਕ ਤਾਂ ਘਾਤ ਕੇ ਆ।
ਲੁੱਕ ਘਾਤਕੀ। ਦੇਖੋ, ਲਓ ਵੀ ਕਰਤਾ ਉਦਘਾਟਨ।
ਹਾਂ, ਐਨ ਚਮਕਾ ਹੈ,
ਕਲੈਪਿੰਗ ਕਰ ਓਏ, ਉਦਘਾਟਨ ਕੀਤਾ ਇੱਧਰ। ਲਓ ਜੀ, ਲਾ ਦੋ ਕਹਿੰਦੇ,
ਲਾ ਦੇ ਖੁੰਡੇ ਤੋਂ ਕਾਗਜ਼ ਕੂਗਜ਼, ਬਾਪੂ ਵਾਲੇ ਖੁੰਡੇ ਤੋਂ। ਆਪਾਂ ਖੁੰਡੇ ਵਾਲਾ ਬਾਪੂ ਇਹ ਬਣ ਜਾਣਾ ਹੁਣ।
ਲਾਤਾ ਜੀ। ਇਹ ਵੈਸੇ ਲਾਉਂਦੇ, ਬਾਕੀ ਤਾਂ ਕਾਹਨੂੰ ਲਾਉਣਾ ਆਪਾਂ?
ਨਹੀਂ ਯਾਰ, ਚਮਕਣ ਦੇ, ਮੈਂ ਤਾਂ ਕਹਿਣਾ ਉਹੀ ਚਮਕਣ ਦੇ ਯਾਰ, ਮੈਂ ਤਾਂ ਕਹਿਣਾ ਚਮਕਦਾ ਬਾ ਠੀਕ ਆ ਫਿਰ, ਜੇ ਚਮਕਦਾ ਤਾਂ ਫਿਰ ਠੀਕ ਆ।
ਨਹੀਂ, ਆਈਂ ਚਮਕਦਾ ਤੇ ਚਮਕਦਾ। ਹੁਣ ਆਪਾਂ ਮੈਂ ਕਹਿੰਦਾ ਇੱਕ ਦੋ ਸ਼ਾਸਤਰ ਵੀ ਲਈ ਜਾਈਏ।
ਆਹ ਖੁੰਡਾ ਬਹੁਤ ਘੈਂਟ ਚੀਜ਼ ਆ ਹਨਾ। ਹੁਣ ਲਾਈਏ ਫਿਰ ਚਾਦਰਾ ਚੂਦਰਾ ਲਾਈਏ ਫਿਰ ਹੁਣ ਤੁਸੀਂ ਮੈਨੂੰ
ਲਾਓ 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 ਲਾਓ। ਦੱਸ ਦੋ ਉਹਨਾਂ ਨੂੰ ਕਹਿ ਖੂੰਡਾ ਅੱਜ ਨਵਾਂ ਹੀ ਆਇਆ।
ਲੈ ਵੀ ਮਿੱਤਰੋ, ਆਹ ਲਿਆਂਦੇ ਹੁਣ ਆਹ ਇੱਕ ਤਾਂ ਦੇਖ ਡੱਬੀ ਵਾਲੇ ਪਰਨੇ ਆ, ਪਰਨਾ ਲਿਆਂਦਾ ਆਹ ਚੱਕ ਦਾ ਕਾਲਾ, ਕਾਲੇ ਚੱਕ ਦਾ, ਚਾਹੇ ਚਾਦਰਾ ਲਿਆਂਦਾ ਚਿੱਟਾ ਆਪਾਂ ਨੇ, ਹੈ ਆਹ ਲਿਆਂਦਾ ਆਪਾਂ ਨੇ ਹੁਣ ਆਹ ਮੋਢੇ ਤੇ ਰੱਖਣ ਨੂੰ ਪਟਕਾ
ਹਾਂ ਹਾਂਜੀ, ਪੂਰਾ ਚੱਟਾ ਐਨ ਪਿਓਰ। ਵਾਹ ਜੀ ਵਾਹ, ਕਹਿੰਦੇ ਲੁੱਕ ਪੂਰੀ ਘਾਤਕ ਆਊ। ਤੇ ਹੁਣ ਆਹ ਤੇ ਜੁੱਤੀ ਚੈੱਕ ਕਰੋ ਮਾੜੀ ਜੀ, ਜੁੱਤੀ ਚੈੱਕ ਕਰੋ, ਲੈ ਚੈੱਕ ਕਰੋ ਕੰਮ।
ਘਾਤ ਕੇ ਕਰਨੀ ਆ। ਹੁਣ ਪਹਿਲਾਂ ਆਪਾਂ ਲਾ ਆਹ ਜੁੱਤੀ ਲਿਆਂਦੀ ਤਿੱਲੇ ਵਾਲੀ, ਲੈ ਹੁਣ ਬਣਾ ਦਾਂਗੇ ਰੇਲ। ਹੁਣ ਮੈਨੂੰ ਚਾਦਰਾ ਚੂਦਰਾ ਲਾ ਲੈਣ ਦੇ ਫਿਰ ਹੁਣ ਹਨਾ।
ਬਸ ਹੁਣ ਤੁਸੀਂ ਪਿਆਰ ਤੇ ਸਪੋਰਟ ਬਣਾ ਦਿਓ।
ਬਸ ਹੁਣ ਚਾਦਰਾ ਚੂਦਰਾ ਲਾ ਲੈਣਾ, ਫਿਰ ਖੁੰਡਾ ਫੜ ਕੇ ਦਿਖਾਉਣਾ ਮੈਂ ਤੈਨੂੰ।
ਹਾਂਜੀ ਹਾਂ, ਚਲੋ ਬਦਲ ਲਓ ਕੱਪੜੇ।
ਮਾੜਾ ਬੰਦ ਕਰ ਦੇ ਵੇ,
ਹਾਂ ਮੁੰਡਿਆ।
ਮਾੜਾ ਬੰਦ ਕਰ ਦੇ।
ਲਓ ਜੀ, ਕਹਿੰਦੇ ਚਾਦਰਾ ਲੱਗ ਰਿਹਾ ਤੇ ਜੁੱਤੀ ਵੀ ਚੈੱਕ ਕਰੋ, ਪਰਨਾ ਵੀ ਕਰਾਂਗੇ ਚੇਂਜ, ਆ ਡੱਬੀਆਂ ਵਾਲਾ ਪਰਨਾ ਤੇ ਖੂੰਡਾ ਹੈ। ਆਹ ਦੇ ਦੱਸ ਦੋ ਹੁਣ, ਕਹਿ ਹੁਣ ਨਾ ਖੰਗੇ ਮੂਰੇ।
ਲੈ ਵੀ ਵੀਰੇ, ਉਹ ਨਾ ਕਰਿਓ, ਮਤਲਬ ਦੱਸ ਦਿਓ ਯਾਰ, ਅਸੀਂ ਪਹਿਲੀ ਵਾਰ ਚਾਦਰਾ ਚੂਦਰਾ ਬੰਨਣ ਲੱਗਿਆ, ਇੰਨਾ ਹਿਸਾਬ ਕਿਤਾਬ ਨਹੀਂ ਹੈਗਾ। ਕੋਈ ਗਲਤੀ ਵੀ ਇਹ ਛੋਟਾ ਵੱਡਾ ਕਿਵੇਂ ਆ, ਹੈ ਵੀ ਬੰਨਣਾ ਕਿਵੇਂ ਆ, ਵੀ ਮਤਲਬ ਕਮੈਂਟ ਦੇ ਵਿੱਚ ਦੱਸ ਦਿਓ ਵੀ ਮਿੱਤਰਾ ਤੂੰ ਸਹੀ ਬੰਨਿਆ ਕਿ ਗਲਤ ਬੰਨਿਆ, ਕਿੰਨੇ ਕੁ ਮੀਟਰ ਦਾ ਹੁੰਦਾ ਚਾਦਰਾ ਅਸਲ ਵਿੱਚ, ਕਿੰਨੇ ਪਣੇ ਦਾ ਹੁੰਦਾ।
ਹਾਂ,
ਆਹ ਤਾਂ ਇੱਕ ਆਪਾਂ ਲਿਆਂਦਾ ਵੀ ਦੇਖਣਾ ਹਿਸਾਬ ਕਿਤਾਬ ਨੂੰ, ਸ਼ੁਰੂਆਤ ਕਰੀਏ ਇਹਦੇ ਤੋਂ।
ਸ਼ੁਰੂਆਤ ਕੀਤੀ ਆ ਜੇ, ਹਜੇ ਤਾਂ ਸਮਾਨ ਲੈ ਕੇ ਆਵਾਂਗੇ ਅੱਗੇ ਵੀ, ਸ਼ੁਰੂਆਤ ਕੀਤੀ ਆ।
ਲਓ ਵੀ ਮਿੱਤਰੋ, ਚਾਦਰਾ ਜਿਹੋ ਜਿਹਾ ਆਪਾਂ ਨੂੰ ਬੰਨਣਾ ਆਇਆ ਆਪਾਂ ਬੰਨ ਲਿਆ, ਜਿਹੋ ਜਿਹਾ ਹੈ ਚਾਦਰਾ ਲਾ ਲਿਆ ਤੇ ਖੂੰਡਾ ਹੱਥ 'ਚ ਫੜ ਲਿਆ। ਹੁਣ ਇਹ ਮੁੰਡੇ ਕਹਿੰਦੇ ਆ ਵੀ ਬਾਪੂ ਐ ਨਾ ਕਰ, ਹੁਣ ਪਰਨਾ ਵੀ ਡੱਬੀਆਂ ਵਾਲਾ ਬੰਨ ਕੇ ਦਿਖਾ ਦੇ ਸਾਨੂੰ।
ਨਹੀਂ ਚਾਹੀਦਾ ਡੱਬੀਆਂ ਵਾਲਾ ਪਰਨਾ ਤਾਂ ਚਾਹੀਦਾ, ਡੱਬੀਆਂ ਵਾਲਾ, ਫੇਰ ਹੀ ਪੰਜਾਬੀ ਲੁੱਕ ਆਉਣੀ ਆ।
ਹੈਂ, ਆਪਾਂ ਡੱਬੀ ਵਾਲਾ ਪਰਨਾ ਵੀ ਬੰਨ ਲੈਂਦੇ ਆ। ਚਾਦਰਾ ਚੂਦਰਾ ਊਂ ਤਾਂ ਗੱਗੂ ਗਿੱਲੇ ਲੱਗਦਾ ਯਾਰ ਮੇਰੇ ਯਾਰ, ਹੈਂ।
ਹਾਂ
ਪਰ ਕਰਦਾ ਇਹ ਕੁਛ ਹੈ ਕੁਛ ਹੈਂ।
ਐ ਤੋਰ ਤੋਰ ਬਦਲ ਗਈ ਲਾ, ਚਾਦਰਾ ਲਾਉਂਦੀ ਸਾਰ।
ਚਾਦਰੇ ਵੀ ਸਹੀ ਗੱਲ ਆ, ਬਦਲ ਗਈ ਨਾ, ਤੋਰੀ ਬਦਲ ਗਈ ਯਾਰ, ਹੈਂ।
ਹਜੇ ਤਾਂ ਮੋਢੇ ਤੇ ਪਰਨਾ ਵੀ ਰੱਖਣਾ।
ਹਲੇ ਮੋਢੇ ਤੇ ਪਰਨਾ ਰੱਖਣਾ ਬਈ ਸਹੀ ਗੱਲ ਆ। ਆਉਣ ਦੇ, ਮੈਂ ਕਹਿੰਦਾ ਡੱਬੀ ਵਾਲਾ ਬੰਨੇ ਲੈਣ, ਮੈਂ ਫੇਰ ਹੀ ਤੁਰ ਕੇ ਦੇਖੀ ਯਾਰ। ਆਇਆ ਫਿਰ ਬੰਨੇ ਲੈਣ ਦੇ ਯਾਰ।
ਬੰਨ ਲਓ, ਬੰਨ ਲਓ।
ਲਓ ਜੀ, ਕਹਿੰਦੇ ਪਰਨਾ ਬੰਨੀ ਜਾਂਦੇ ਆ।
ਆ ਲੜ ਠੀਕ ਆ, ਲੜ ਛੱਡਿਆ।
ਨਾ ਨਾ, ਇੰਨਾ ਕ ਬੰਨੋ ਯਾਰ।
ਹੁਣ ਕੰਮਕਾਰ ਵਾਲੇ ਬੰਦੇ ਆ ਸ਼ਾਇਦ ਕਹ ਛੋਟਾ ਕਰੀਏ।
ਨਹੀਂ ਨਹੀਂ, ਐਂ ਕਰੋ, ਇਹਨੂੰ ਛੋਟਾ ਕਰੋ ਆ, ਇਹਨੂੰ ਛੋਟਾ ਕਰੋ, ਛੋਟਾ ਕਰੋ।
ਥੋੜਾ ਕਰ। ਲੜ ਛੋਟਾ ਕਰੀਏ।
ਹਾਂਜੀ, ਇਹਨੂੰ ਲੜ ਨੂੰ ਛੋਟਾ ਰੱਖੋ। ਆ ਲਓ ਜੀ, ਕਹਿੰਦੇ ਪਰਨੇ ਬੰਨ ਹੋ ਰਹੇ ਨੇ, ਚਾਦਰਾ ਲੱਗ ਗਿਆ।
ਪਰਨੇ ਬੰਨਣੇ ਕਿਹੜਾ ਸੌਖੇ ਆ
ਹਾਂਜੀ, ਹੁਣ ਪੱਕੀ ਪੰਜਾਬੀ ਲੁੱਕ 'ਚ ਹੀ ਰਹਿਣਾ। ਹਾਂ ਮੁੰਡਿਆ, ਤੇਰਾ ਕੋਈ ਵਿਚਾਰ ਹੈ?
ਹੈ?
ਨਾ ਬਸ ਇਹਦਾ ਚੱਲ ਓਏ ਸੇਵਕਾ ਵਾਲਾ ਹੀ ਹੈ ਬਸ, ਚੱਲ ਓਏ ਸੇਵਕਾ ਕੰਮ ਖਤਰੇ ਵਾਲਾ ਹੀ ਹੈ।
ਪਰ ਦਿਆਂਗੇ। ਮੈਂ ਕਹਿੰਦਾ ਮੈਂ ਪਰਨਾ ਯਾਰ ਬਾਹਲਾ ਹੀ ਘਸੋਤਾ ਹੈ।
ਬੱਕੀਆਂ। ਨਹੀਂ ਨਹੀਂ ਨਹੀਂ, ਸਹੀ ਆ, ਸਹੀ ਆ, ਸਹੀ ਆ, ਸਹੀ ਆ।
ਮੈਂ ਕਹਿੰਦਾ ਪਰਨਾ ਮੈਂ ਬਾਹਲਾ ਹੀ ਕੱਢ ਦਿੱਤਾ ਯਾਰ, ਪਰਨੇ ਪੁਰਨੇ ਤਾਂ ਉਹੀ ਧਸੋ ਦਈਦੇ ਆ।
ਓਕੇ ਆ ਰਿਪੋਰਟ, ਓਕੇ ਆ।
ਇਹ ਅਸੀਂ ਕਾਲਜ ਟਾਈਮ ਉਹ ਕਰਦੇ ਰਹੇ ਆ।
ਕੰਪੀਟੀਸ਼ਨ
ਨਾ ਨਾ, ਜੇ ਸਟੇਜ ਤੇ ਨਾਟਕਾਂ ਦੇ ਵਿੱਚ ਵੀ ਮਾੜਾ ਮੋਟਾ ਪਰਨਾ ਬੰਨ੍ਹਦੇ ਰਹੇ ਆ।
ਪਹਿਲਾਂ ਤੋਂ ਹੀ ਅੰਕਲ ਚ ਕਲਾਕਾਰੀ ਨਾਟਕਾਂ ਨੂਟਕਾਂ ਵਾਲੀ ਤਾਂ।
ਮੈਂ ਕਹਿੰਦਾ ਲੈ ਬਣ ਗਈ ਟੂਟੀ ਯਾਰ ਪੂਰੀ ਵਧੀਆ ਲੈ। ਉਹ ਕਮਾਲ ਏ ਕਰਤੀ ਉਹ ਬਾ ਉਹ ਤੇਰੇ ਸਕੂਟਰੀ ਦੇ ਸ਼ੀਸ਼ੇ 'ਚ ਕੱਢਤਾ ਪਰਨਾ ਤਾਂ।
ਲੋ ਕਹਿੰਦੇ ਚੱਕੋ ਸਕੂਟਰੀ ਦੇ ਸ਼ੀਸ਼ੇ ਦੇ ਵਿੱਚ ਬੰਨਤਾ ਪਰਨਾ ਕਹਿੰਦੇ। ਕਰਾਓ ਤਾਂ ਲੁੱਕ ਚੈੱਕ ਹੋਇਓ ਤਾਂ ਮੜੇ ਸਿੱਧੇ ਇੱਧਰ ਨੂੰ ਚੈੱਕ ਕਰੀਏ। ਬਾਜ ਤਾਂ ਨਹੀਂ ਚਾਹੀਦਾ? ਬਾਜ ਵੀ ਹੈਗਾ ਸੱਚ ਮੇਰੇ ਕੋਲ। ਚਾਹੀਦਾ ਬਾਜ ਚਾਹੀਦਾ? ਹਾਂ
ਬਾਜ ਬੂਜ ਕਾਕਾ, ਇਹ ਤਾਂ ਨਵੇਂ ਮੁੰਡਿਆਂ ਦੇ ਕੰਮ ਨੇ ਹੈ।
ਲੈ ਲੈ
ਉਹ ਇਹ ਤਾਂ ਨਵੇਂ ਮੁੰਡਿਆਂ ਦੇ ਕੰਮ ਹੁੰਦੇ ਨੇ ਬਾਜ ਬੂਜ। ਆ ਲੈ ਹੁਣ ਤੂੰ ਦੱਸ
ਦਿਖਾਓ ਤਾਂ ਮਾੜਾ ਜਿਹਾ। ਓਕੇ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਜਮਾ ਓਕੇ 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 ਓਕੇ।
ਹੈ ਸਹੀ ਆ?
ਹੁਣ ਆ ਰਹਿ ਗਿਆ ਮੋਢੇ ਤੇ ਧਰਨ ਵਾਲਾ ਪਰਨਾ,
ਮੋਢੇ ਤੇ ਵੀ ਧਰ ਲੈਂਦੇ ਆ। ਮੈਂ ਤਾਂ ਹਲੇ ਮੁੱਛਾਂ ਮਾਛਾਂ ਉਹ ਨਹੀਂ ਕਰੀਆਂ ਹੈਗੀਆਂ।
ਮੋਢੇ ਤੇ ਰਹਿ ਗਿਆ। ਮੁੱਛਾਂ ਸੈੱਟ ਕਰਨੀਆਂ ਕਹਿੰਦੇ, ਫੋਟੋ ਸ਼ੂਟ ਹੋਣਾ ਅੱਜ ਕਹਿੰਦੇ, ਜਾਂਦੇ ਸੂਰਜ ਤੇ ਸ਼ਾਮ ਢਲਦੀ ਤੇ,
ਓਏ ਹਾਂ, ਖੇਤ ਕੱਢ ਗਿਆ।
ਹਨਾ।
ਘੈਂਟ ਲੱਗੂ।
ਲਿਆ ਜੱਟਾ, ਕਹਿੰਦੇ ਜੱਟ ਨੇ ਜਦੋਂ ਮੋਢੇ ਤੇ ਧਰਿਆ ਪਰਨਾ, ਹੋ ਗਈ ਸ਼ਰਨਾ ਸ਼ਰਨਾ, ਹੋ ਗਈ ਸ਼ਰਨਾ ਸ਼ਰਨਾ।
ਜਦੋਂ ਧਰ ਲਿਆ ਪਰਨਾ, ਉਹ ਖੁੰਡਾ ਰਹਿ ਗਿਆ ਪਿੱਛੇ। ਪਰਨਾ ਧਰ ਕੇ ਖੁੰਡਾ ਹੀ ਭੁੱਲ ਗਏ। ਕੀ ਭੁੱਲ ਗਏ ਹੁਣ?
ਇਹ ਖੱਬੇ ਸੱਜੇ ਦਾ ਨਹੀਂ ਹੁੰਦਾ,
ਸੱਜੇ ਵਧੀਆ ਲੱਗਦਾ,
ਬਾ ਧਰ ਲਓ ਹੁਣ, ਹਜੇ ਤਾਂ ਕੁਛ ਨਹੀਂ ਪਤਾ
ਇੱਧਰ ਵਧੀਆ ਲੱਗੂਗਾ। ਹਾਂ,
ਵੀ ਕਿੱਧਰ। ਨਹੀਂ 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 ਨਹੀਂ, ਇੱਧਰ, ਇੱਧਰਲੇ ਪਾਸੇ, ਇੱਧਰਲੇ ਪਾਸੇ,
ਆਪ ਪਿੱਛੇ ਕਰੋ।
ਇਧਰਲੇ ਪਾਸੇ ਧਰਨਾ।
ਹਾਂ, ਜਿੱਧਰ ਖੁੰਡਾ ਫੜਨਾ ਉਧਰ
ਇੱਧਰਲੇ ਪਾਸੇ ਧਰ ਲਓ।
ਦਰਸ਼ਕੋ ਦੱਸਿਓ ਮਾੜਾ ਜਿਹਾ, ਦਰਸ਼ਕੋ ਇਹ ਵੀ ਦੱਸ ਦਿਓ ਵੀ ਖੁੰਡੇ ਦੇ ਨਾਲ ਜਿਹੜਾ ਆਪਾਂ ਨੇ ਆ ਪਰਨਾ ਮੋਢੇ ਤੇ ਧਰਨਾ, ਜਿਹੜਾ ਪਰਨਾ ਮੋਢੇ ਤੇ ਧਰਨਾ, ਇਹ ਸੱਜੇ ਪਾਸੇ ਹੁੰਦਾ ਖੱਬੇ ਪਾਸੇ, ਕਿ ਜਿੱਥੇ ਮਰਜ਼ੀ, ਇਹਦਾ ਕੋਈ ਐਡਾ ਹੁੰਦਾ ਨਹੀਂ ਕਿ ਉਧਰ ਧਰਨਾ ਜਿੱਧਰ ਖੁੰਡਾ ਫੜਨਾ।
ਦੂਜੇ ਪਾਸੇ।
ਬਾਕੀ ਆ ਫੜੀ ਮਾੜਾ ਜਿਹਾ, ਇੱਕ ਹੋਰ ਕਰੀਏ ਸਿਸਟਮ। ਜਿਹੜਾ ਆਹ ਮੈਂ ਕਹਿੰਦਾ, ਜਿਹੜਾ ਆਹ ਚੀਜ਼ ਆ, ਇਹਨੂੰ ਐ ਨਾ ਮੋੜ ਦਈਏ।
ਮੈਂ ਕਹਿੰਦਾ ਮੋੜ ਦੇ ਲੈ।
ਹੁਣ ਕਰੋ ਚੈੱਕ, ਸਹੀ ਆ? ਸਹੀ ਨੀ ਲੱਗਦਾ?
ਨਹੀਂ, ਮੁੰਡਾ ਗੋਪੀ ਕਹਿੰਦਾ ਸਹੀ ਨਹੀਂ ਲੱਗਦਾ।
ਉਹ
ਮੁੰਡਾ ਗੋਪੀ ਸਾਡਾ ਪੂਰਾ ਘੈਂਟ ਬੰਦਾ।
ਮੈਂ ਕਹਿੰਦਾ ਸਹੀ ਆ ਯਾਰ।
ਨਹੀਂ, ਉਹ ਬੜੇ ਲੜਦਾ ਹੁੰਦਾ ਵਾ।
ਬੜੇ ਲੜਦਾ ਹੁੰਦਾ
ਹਾਂ।
ਉਹ ਵੱਡਾ ਹੁੰਦਾ, ਉਹ ਹੋਰ ਹੁੰਦਾ ਹਿਸਾਬ।
ਉਹ। ਸੇਵਕਾ ਚੱਲ, ਉਹ ਸੇਵਕਾ, ਉਹ ਸੇਵਕਾ।
ਚੱਲ ਉਹ ਸੇਵਕਾ ਕੰਮ ਖਤਰੇ ਵਾਲਾ ਹੀ ਆ, ਬਾਕੀ ਖਤਰੇ ਵਾਲਾ ਹੋ ਗਿਆ ਕੰਮ। ਹੈਂ, ਟੂਰੀ ਚੇਂਜ ਹੋ ਗਈ ਕਹਿੰਦੇ।
ਹਾਂ, ਕਿਵੇਂ ਆ ਫਿਰ ਹੁਣ? ਹੁਣ ਦੱਸੋ ਵੀ ਦਰਸ਼ਕੋ, ਕਿਵੇਂ ਆ ਫਿਰ? ਕਿਵੇਂ ਆ ਦਰਸ਼ਕੋ, ਆ ਲੁੱਕ ਸਹੀ ਆ?
ਲੁੱਕ ਥੱਲੇ ਐ ਜੁੱਤੀ ਜਾਤੀ ਪਾ ਕੇ ਕਹਿੰਦੇ, ਪਰਨਾ ਬੰਨ ਕੇ ਗੱਡ ਕੇ ਪੂਰਾ।
ਹੈਂ?
ਠੀਕ ਆ, ਲੋਟ ਆ ਕੰਮ।
ਕਿਉਂ ਬਈ ਦਰਸ਼ਕੋ, ਆ ਲੁੱਕ ਸਹੀ ਆ?
ਓਕੇ ਆ, ਓਕੇ ਆ ਪੂਰੀ ਓਕੇ ਆ ਰਿਪੋਰਟ, ਓਕੇ ਆ ਰਿਪੋਰਟ।
ਓਕੇ ਰਿਪੋਰਟ ਹੈ।
ਪਹਿਲਾਂ ਐ ਦੱਸੋ, ਆ ਸਲਾਹ ਕਿਹਨੇ ਦਿੱਤੀ ਸੀ ਚਾਦਰੇ ਵਾਲੀ?
ਇਹ ਸਲਾਹ ਸਾਡੇ ਕਰਨ ਬਾਈ ਨੇ, ਮੁੰਡੇ ਨੇ ਸਾਡੇ ਨੇ।
ਕਿਵੇਂ ਲੱਗੀ ਫਿਰ ਲੁੱਕ, ਕਿਵੇਂ ਲੱਗੀ ਫਿਰ?
ਹੈ ਕਿਵੇਂ ਆ ਵੀ ਕਰਨ ਬਾਈ ਸਹੀ ਆ? ਇਹ ਹੁਣ ਦਰਸ਼ਕ ਦੱਸਣਗੇ, ਦਰਸ਼ਕ ਦੱਸਣਗੇ ਇਹਦੇ ਵਿੱਚ ਕੀ ਗਲਤੀ ਹੈ।
ਲੋਟ ਲੱਗਦਾ ਨਾ ਸਿਸਟਮ?
ਦਰਸ਼ਕੋ ਇਹ ਦੱਸਿਓ ਵੀ ਅਸੀਂ ਪਹਿਲੀ ਵਾਰ ਚਾਦਰਾ ਲਾਇਆ, ਐਵੇਂ ਜਾਣੀ ਇਹ ਲੁੱਕ ਚ ਆਏ ਆ, ਵੀ ਕੋਈ ਗਲਤੀ ਕੋਈ ਗਲਤ ਵੀ ਕਿੱਦਾਂ ਦਾ ਲੱਗ ਰਹੇ ਆ।
ਹਾਂ, ਕੋਈ 100 ਗਲਤੀ ਹੋ ਜਾਂਦੀ ਆ ਫੇਰ ਵੀ।
100 ਗਲਤੀ ਹੈ ਨਾ ਪੰਜਾਬੀ ਲੋਕਾਂ ਵੀ ਕਿਵੇਂ ਵੀ ਪਰਨਾ ਸਹੀ ਤਰਿਆ ਮੋਢੇ ਤੇ, ਚਾਦਰਾ ਸਹੀ ਲੱਗਿਆ, ਵੀ ਖੁੰਡਾ ਖਾਣਾ ਵੀ ਸਹੀ ਆ। ਹਾਸੇ ਮਜ਼ਾਕ ਦੀਆਂ ਗੱਲਾਂ ਬਾਅਦ ਚ ਵੀ ਸਹੀ ਆ। ਜਰੂਰ ਯਾਰ ਕਮੈਂਟਾਂ ਦੇ ਵਿੱਚ ਦੱਸਿਓ ਮਿੱਤਰ ਪਿਆਰਿਓ, ਵਧੀਆ ਲੱਗਦੇ ਆ ਹੈ। ਫਿਰ ਆਪਾਂ ਇਹੀ ਲੁੱਕ ਰੱਖਿਆ ਕਰਾਂਗੇ, ਐ ਖੁੰਡਾ ਖਾਂਡਾ ਮੋਢੇ ਤੇ ਵੀ ਮਿੱਤਰਾ ਹੈ।
ਐ ਹੁਣ ਚੈੱਕ ਕਰੋ ਕਿਰਾ।
ਹੁਣ ਚੈੱਕ ਮਾੜਾ ਜਿਹਾ ਵੀ ਬਾਪੂ ਲੱਗਦੇ ਆ ਆਪਾਂ ਹੁਣ, ਮਤਲਬ ਵੀ ਬੰਦੇ ਆ ਇਹ।
ਹਾਂ, ਪਹਿਲਾਂ ਵਾਲੀ ਫਿਲਮ ਵਿੱਚ ਆਏ ਸੀਗੇ ਮੈਸੇਜ ਵੀ ਲੱਗਦੇ ਨਹੀਂ ਤੁਸੀਂ ਬਾਪੂ, ਹੁਣ ਚੈੱਕ ਕਰੋ ਵੀ ਹੁਣ ਲੱਗਦੇ ਆ।
ਹੁਣ ਲੱਗਦੇ ਆ ਵੀ ਮਿੱਤਰੋ।
ਆਹ ਵਾਲੀ ਲੁੱਕ 'ਚ ਫਿਲਮਾਂ ਬਣਾਵਾਂਗੇ ਹੁਣ।
ਫਿਲਮ ਆਪਣੀ ਜਿਹੜੀ ਆਉਣ ਵਾਲੀ ਫਿਲਮ ਆ, ਉਹਦੇ ਵਿੱਚ ਆਪਾਂ ਆਹੀ ਰੋਲ ਕਰਨਾ ਹੈ। ਖੁੰਡਾ ਮੋਢੇ ਤੇ ਧਰਨਾ, ਇੱਕ ਮੋਢੇ ਤੇ ਪਰਨਾ, ਇੱਕ ਮੋਢੇ ਤੇ ਖੁੰਡਾ ਧਰਨਾ। ਆਉਣ ਵਾਲੀ ਫਿਲਮ 'ਚ ਆਪਾਂ ਇਹੀ ਰੋਲ ਕਰਨਾ। ਮੰਨੇ ਕੱਢ ਦਾਂਗੇ।
ਹੈਂ, ਲੋਟ ਆ ਕੰਮ। ਸ਼ਾਇਰੀਆਂ ਲਿਖਣ ਲੱਗ ਗਿਆ ਅੰਕਲ ਕਹਿੰਦੇ।
ਠੀਕ ਆ, ਓਕੇ ਯਾਰ। ਹਾਂ। ਕੱਟ।